ਅਸੀਂ ਇਹਨਾਂ ਨਾਲ ਗੱਲਬਾਤ ਕਰਦੇ, ਇਹਨਾਂ ਦਾ ਨਾਮ ਪੁੱਛਾਂਗੇ। ਕੀ ਨਾਮ ਭਾਜੀ ਤੁਹਾਡਾ?
ਲਖਵਿੰਦਰ ਸਿੰਘ ਜੀ।
ਲਖਵਿੰਦਰ ਸਿੰਘ ਜੀ, ਤੁਹਾਡਾ ਲਿਵਿੰਗ ਇੰਡੀਆ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਆ।
ਮਿਹਰਬਾਨੀ ਜੀ, thank you.
Lakhwinder ਜੀ, ਤੁਸੀਂ ਸਾਨੂੰ ਦੱਸੋ ਵੀ ਤੁਹਾਨੂੰ ਗਾਇਕੀ ਦਾ ਜਿਹੜਾ ਸ਼ੌਂਕ ਆ ਕਦੋਂ ਤੋਂ ਸ਼ੁਰੂ ਹੋਇਆ?
ਮੈਨੂੰ ਗਾਇਕੀ ਦਾ ਸ਼ੌਂਕ ਜਦੋਂ ਮੈਂ ਛੇਵੀਂ ਕਲਾਸ 'ਚ ਪੜ੍ਹਦਾ ਸੀ ਨਾ, ਅਤੇ ਉਦੋਂ ਇੱਕ ਨਾ ਸਕੂਲਾਂ ਦੇ ਵਿੱਚ ਬਾਲ ਸਭਾ ਲੱਗਦੀ ਹੁੰਦੀ ਸੀ ਅਤੇ ਬਾਲ ਸਭਾ ਦੇ ਵਿੱਚ ਗੀਤ ਇਸ ਤਰ੍ਹਾਂ ਸੁਣਦੇ ਹੁੰਦੇ ਸੀ ਵੀ ਹਾਂਜੀ, ਕਿਸੇ ਨੂੰ ਕੋਈ ਗਾਉਣਾ ਆਉਂਦਾ ਗਾਓ ਜੀ, ਕਿਸੇ ਨੂੰ ਕੋਈ ਨੱਚਣਾ ਜਾਂ ਕੁਛ, ਮਤਲਬ ਇਸ ਤਰ੍ਹਾਂ ਵਾਹਵਾ ਮਾਹੌਲ ਦੀ ਘੱਟ ਤੋਂ ਘੱਟ ਵੀ ਮਤਲਬ ਹੈ 90 ਕੁ ਸੰਨ ਦੀ ਗੱਲ ਹੈ, 90 95 ਸੰਨ ਦੀ। ਅਤੇ ਉਸ ਵਕਤ ਇਹ ਵੀ ਮੈਂ ਚਲੋ ਮੈਨੂੰ ਉਹਨਾਂ ਉਠਾਉਣਾ ਅਤੇ ਮੈਂ ਗਾਉਂਦਾ ਹੁੰਦਾ ਸੀ ਅਤੇ ਉਹਨਾਂ ਨੂੰ ਮੇਰੀ ਆਵਾਜ਼ ਵੀ ਵਧੀਆ ਲੱਗਦੀ। ਉਦੋਂ ਤੋਂ ਮੈਂ ਗਾਉਣਾ ਸ਼ੁਰੂ ਕੀਤਾ ਸੀ ਅਤੇ ਉਦੋਂ ਤੋਂ ਹੀ ਮੈਂ ਇੱਕ ਸਭ ਤੋਂ ਪਹਿਲਾਂ ਜਿਹੜਾ ਗੀਤ ਲਿਖਿਆ ਸੀ ਕਿ ਉਦੋਂ ਗੀਤ ਇੱਕ ਆਇਆ ਸੀ, ਸਾਨੂੰ ਸੱਜਣਾ ਨੇ ਦਿਲ ਵਿੱਚੋਂ ਕੱਢਤਾ ਕਿਰਾਏ ਦੇ ਮਕਾਨ ਵਾਂਗਰਾਂ। ਅਤੇ ਮੈਂ ਉਦੋਂ ਸਕੂਲ ਦੇ ਵਿੱਚ ਹੀ ਲਿਖਿਆ ਸੀ ਕਿ ਸਾਨੂੰ ਭੈਣ ਜੀ ਨੇ ਹੀ ਸਕੂਲੋਂ ਕੱਢਤਾ ਕਿਰਾਏ ਦੇ ਮਕਾਨ ਵਾਂਗਰਾਂ। ਹਾਂਜੀ।
ਚਲੋ, ਤੁਸੀਂ ਇਹੀ ਕਹਿੰਦੇ ਜੀ, ਉਸੇ ਜਿਹੜੇ ਤੁਸੀਂ ਗਾਣਾ ਬੋਲਿਆ ਸੀ ਨਾ ਉਸ ਸਮੇਂ 'ਤੇ, ਉਹਨਾਂ ਦੇ ਜਿਹੜੇ ਬੋਲ ਥੋੜ੍ਹੇ ਦਰਸ਼ਕਾਂ ਨਾਲ ਸੁਣਾਏ ਜਾਣ ਤੇ ਤਾਂ ਤੁਹਾਡੀ ਆਵਾਜ਼ ਦਾ ਹੀ ਪਤਾ ਲੱਗ ਸਕੇ।
ਇਸ ਤਰ੍ਹਾਂ ਵਾ ਕਿ ਉਹਨੂੰ ਟਾਈਮ ਕਾਫੀ ਹੋ ਗਿਆ ਵਾ ਅਤੇ ਮੈਨੂੰ ਇੰਨਾ ਜ਼ਿਆਦਾ ਤਾਂ ਚਲੋ ਯਾਦ ਨਹੀਂ ਹੈਗਾ। ਚਲੋ ਮੈਂ ਇੰਨਾ ਕੁ ਯਾਦ, ਜਿੰਨਾ ਕੁ ਯਾਦ ਹੈ, ਮੈਂ ਤੁਹਾਨੂੰ ਓਨਾ ਕੁ ਬੋਲ ਕੇ ਸੁਣਾ ਦਿੰਦਾ। ਸਾਨੂੰ ਭੈਣ ਜੀ ਨੇ ਹੀ ਸਕੂਲੋਂ ਕੱਢਤਾ ਕਿਰਾਏ ਦੇ ਮਕਾਨ ਵਾਂਗਰਾਂ, ਸਾਨੂੰ ਭੈਣ ਜੀ ਨੇ ਹੀ ਸਕੂਲੋਂ ਕੱਢਤਾ ਕਿਰਾਏ ਦੇ ਮਕਾਨ ਵਾਂਗਰਾਂ।
ਤੁਸੀਂ ਹੁਣ ਗਾਇਕੀ ਦੇ ਨਾਲ ਨਾਲ, ਜਿਸ ਤਰ੍ਹਾਂ ਤੁਸੀਂ ਗਾਉਣ ਦਾ ਤਾਂ ਸ਼ੌਂਕ ਹੈਗਾ, ਇਹਦੇ ਨਾਲ ਹੋਰ ਕਿਹੜਾ ਕਿਹੜਾ ਸ਼ੌਂਕ ਆ?
ਮੇਰੇ ਫੇਸਬੁੱਕ 'ਤੇ ਸ਼ੇਅਰ ਚਾਟ 'ਤੇ ਮੈਂ ਸ਼ਾਇਰੀ ਕਰਦਾ। ਸ਼ਾਇਰੀ ਵੀ ਮੰਨ ਲਓ ਆਪਾਂ ਨੂੰ ਇਨਸਾਨੀਅਤ ਤੌਰ 'ਤੇ ਜੋ ਸਮਝਾਇਆ ਜਾਵੇ ਲੋਕਾਂ ਨੂੰ, ਉਸ ਤਰ੍ਹਾਂ ਦੀ ਸ਼ਾਇਰੀ ਆ। ਦਿਲੋਂ ਤਾਂ ਮਤਲਬ ਦਿਲ ਦੇ ਜਜ਼ਬਾਤ ਜੋ ਹੁੰਦੇ ਆ ਉਹ ਆ। ਸ਼ੇਅਰ ਚਾਟ ਵਗੈਰਾ, ਫੇਸਬੁੱਕ, ਇੰਸਟਾਗ੍ਰਾਮ ਅਤੇ ਆਪਣਾ ਮੌਜ ਵਗੈਰਾ ਸਾਰਿਆਂ ਚੈਨਲਾਂ 'ਤੇ ਮੇਰਾ ਚੈਨਲ ਹੈਗਾ ਲਖਵਿੰਦਰ ਧਾਰੜ, ਅਤੇ ਉਹਦੇ ਵਿੱਚ ਮੈਂ ਐਕਟਿੰਗ ਵੀ ਕਰਦਾ ਵਾਂ। ਜਿਸ ਤਰ੍ਹਾਂ ਮਤਲਬ ਕਿਸੇ ਵੀ ਗਾਣੇ 'ਤੇ ਕੋਈ ਐਕਟਿੰਗ, ਪੰਜਾਬੀ ਗੀਤ ਵਗੈਰਾ ਹੋਵੇ ਚਾਹੇ ਕੋਈ ਹਿੰਦੀ ਗੀਤ ਵਗੈਰਾ ਹੋਵੇ, ਸਾਰਿਆਂ 'ਤੇ ਮੈਂ ਐਕਟਿੰਗ ਕਰਦਾ ਜੀ।
ਤੇ ਕੋਈ ਇਸ ਟਾਈਮ ਜਿਹੜਾ ਜਿਸ ਤਰ੍ਹਾਂ ਪਿਛਲੇ ਸਮੇਂ ਵਿੱਚ ਤੁਸੀਂ ਕੋਈ ਐਕਟਿੰਗ ਕੀਤੀ ਹੋਵੇ, ਉਹਦੇ ਬਾਰੇ ਕੁਛ ਕੋਈ ਯਾਦ ਹੈਗਾ? ਕੋਈ ਐਕਟਿੰਗ ਕੋਈ ਕਰ ਸਕਦੇ?
ਮੇਰੀ ਇੱਕ ਫੇਮਸ ਵੀਡੀਓ ਹੋਈ ਸੀ ਬੜੀ, ਮਤਲਬ ਲੋਕਾਂ ਨੇ ਬੜਾ ਉਹਨੂੰ ਪਸੰਦ ਕੀਤਾ ਸੀ ਅਤੇ ਹਜ਼ਾਰਾਂ ਦੇ ਹਿਸਾਬ ਨਾਲ ਵਿਊ ਵੀ ਹੋਏ ਸੀ, ਲਾਈਕ ਵੀ ਹੋਏ ਸੀ। ਅਤੇ ਉਹ ਹੈਗਾ ਸੀ ਆਪਣੇ ਆਮਿਰ ਖਾਨ ਦੀ ਜਿਹੜੀ ਵੀਡੀਓ ਆ ਨਾ ਫਿਲਮ ਇਹ ਰਾਜਾ ਹਿੰਦੁਸਤਾਨੀ, ਅਤੇ ਉਹਦਾ ਇੱਕ Song ਸੀ ਵੀ ਇਹ अपनों की महफ़िल में बेगाने हम, ਇਸ ਤਰ੍ਹਾਂ ਕਰਕੇ ਉੱਤੇ ਮੈਂ ਸ਼ੂਟਿੰਗ ਕੀਤੀ ਸੀ ਅਤੇ ਮੈਂ ਬਹੁਤ ਲੋਕਾਂ ਨੇ ਮੈਨੂੰ ਲਾਈਕ ਕੀਤਾ, ਪਸੰਦ ਕੀਤਾ, ਬੜੀ ਵਧੀਆ ਸ਼ੂਟਿੰਗ ਕੀਤੀ।
ਤੇ ਹੋਰ ਜਿਸ ਤਰ੍ਹਾਂ ਤੁਸੀਂ ਕਹਿੰਦੇ ਲਿਖਣ ਦਾ ਵੀ ਸ਼ੌਂਕ ਆ?
ਹਾਂਜੀ, ਮੈਂ ਥੋੜ੍ਹਾ ਚਿਰ ਹੋ ਗਿਆ, ਇੱਕ ਮੈਂ ਪਹਿਲਾਂ ਹੀ ਇੱਕ ਗੀਤ ਲਿਖਿਆ ਵਾ ਅਤੇ ਇੱਕ ਮੈਂ ਉਹ ਗੀਤ ਦੇ ਦੋ ਕੁ ਬੋਲ ਸਾਂਝੇ ਕਰ ਦਿੰਦਾ ਜਿਹੜਾ ਲਿਖਿਆ ਸੀ। ਅਤੇ ਉਹ ਮੈਂ ਚਾਹੁੰਦਾ ਵਾਂ ਕਿ ਕਿਉਂਕਿ ਮੈਂ ਜ਼ਿਆਦਾਤਰ ਤਾਂ ਸਾਬਰ ਕੋਟੀ ਹੋਣੀ ਸਾਹਿਬ, ਸਲੀਮ ਸਾਹਿਬ ਅਤੇ ਲਖਵਿੰਦਰ ਵਡਾਲੀ ਜਾਂ ਪੂਰਨ ਚੰਦ ਵਡਾਲੀ, ਇਹਨਾਂ ਚੀਜ਼ਾਂ ਨੂੰ ਮੈਂ ਜ਼ਿਆਦਾ ਲਾਈਕ ਕਰਦਾ, ਕਿਉਂਕਿ ਮੈਂ ਜਿੰਨੇ ਵੀ ਚੀਜ਼ਾਂ ਲਿਖੀਆਂ ਨਾ, ਸਾਰੀਆਂ ਸੂਫੀਆਨਾ ਚੀਜ਼ਾਂ ਮੇਰੇ ਕੋਲ ਅਤੇ ਉਹੋ ਜਿਹੀਆਂ ਚੀਜ਼ਾਂ ਹੀ ਮੇਰੇ ਕੋਲ ਲਿਖਤੀਆਂ ਵਾ। ਮੈਂ ਤੁਹਾਨੂੰ ਮਤਲਬ ਚਲੋ ਮੈਨੂੰ ਸਥਾਈ ਰੂਪ 'ਤੇ ਯਾਦ ਨਹੀਂ, ਚਲੋ ਅੰਤਰਾ ਤੁਹਾਨੂੰ ਮੈਂ ਸੁਣਾ ਦੇਣਾ ਉਹਦੇ। ਜਿਸ ਤਰ੍ਹਾਂ ਮੈਨੂੰ ਮਤਲਬ ਮੇਰੀ ਚਾਹਤ ਆ ਕਿ ਕੋਈ ਸੂਫੀਆਨਾ ਕਲਾਕਾਰ ਹੀ ਮੇਰੇ ਗੀਤਾਂ ਨੂੰ ਗਾਵੇ, ਜਿਸ ਤਰ੍ਹਾਂ ਕੋਈ ਸਲੀਮ ਹੋ ਗਿਆ ਜਾਂ ਲਖਵਿੰਦਰ ਵਡਾਲੀ ਹੋ ਗਿਆ, ਅਤੇ ਉਸ 'ਤੇ ਤੁਹਾਨੂੰ ਮੈਂ ਥੋੜ੍ਹਾ ਜਿਹਾ ਬੋਲ ਸੁਣਾ ਦੇਣਾ। ਮੈਂ ਰਾਂਝਾ ਬਣਦਾ ਨਹੀਂ, ਨਾ ਹੀਰ ਕੋਈ ਲੱਭਦਾ, ਮੈਂ ਆਮ ਜਿਹਾ ਬੰਦਾ ਹਾਂ ਤੇਰੇ ਹੀ ਇਸ ਜੱਗ ਦਾ। ਮੈਂ ਰਾਂਝਾ ਬਣਦਾ ਨਹੀਂ, ਨਾ ਹੀਰ ਕੋਈ ਲੱਭਦਾ, ਮੈਂ ਆਮ ਜਿਹਾ ਬੰਦਾ ਹਾਂ ਤੇਰੇ ਹੀ ਇਸ ਜੱਗ ਦਾ। ਕੋਸ਼ਿਸ਼ ਇਨਸਾਨ ਬਣਾ, ਕੋਸ਼ਿਸ਼ ਇਨਸਾਨ ਬਣਾ, ਨਾ ਠੱਗ ਕਹਾਵਾਂਗੇ, ਦਿਲ ਲਾ ਕੇ ਤਾਂ ਵੇਖੋ ਸੱਜਣ ਬਣ ਜਾਵਾਂਗੇ। ਜੀ ਜੀ, ਦਿਲ ਲਾ ਕੇ ਤਾਂ ਵੇਖੋ ਸੱਜਣ ਬਣ ਜਾਵਾਂਗੇ। ਮੈਂ ਅੱਧ ਵਿੱਚ ਖੁਰ ਜੂੰਗਾ, ਭਾਂਡਾ ਓ ਕੱਚਾ ਨਹੀਂ, ਜਾਂ ਸੁੱਟਿਆਂ ਡੁੱਬ ਜੂੰਗਾ, ਲੋਹੇ ਦਾ ਵੱਟਾ ਨਹੀਂ। ਮੈਂ ਅੱਧ ਵਿੱਚ ਖੁਰ ਜੂੰਗਾ, ਭਾਂਡਾ ਓ ਕੱਚਾ ਨਹੀਂ, ਜਾਂ ਸੁੱਟਿਆਂ ਡੁੱਬ ਜੂੰਗਾ, ਲੋਹੇ ਦਾ ਵੱਟਾ ਨਹੀਂ। ਅਸੀਂ ਫੁੱਲ ਗੁਲਾਬੀ ਹਾਂ, ਅਸੀਂ ਫੁੱਲ ਗੁਲਾਬੀ ਹਾਂ, ਪੱਤਣ ਤਰ ਜਾਵਾਂਗੇ, ਦਿਲ ਲਾ ਕੇ ਤਾਂ ਵੇਖੋ ਸੱਜਣ ਬਣ ਜਾਵਾਂਗੇ। ਜੀ ਜੀ, ਦਿਲ ਲਾ ਕੇ ਤਾਂ ਵੇਖੋ ਸੱਜਣ ਬਣ ਜਾਵਾਂਗੇ।
ਬਹੁਤ ਸੋਹਣੀ ਸੁਰੀਲੀ ਤੁਹਾਡੀ ਆਵਾਜ਼ ਆ, ਪਰ ਤੁਸੀਂ ਇਸ ਕੋਈ ਅੱਜ ਤੱਕ ਉਸਤਾਦ ਧਾਰਿਆ ਕੋਈ ਹੁਣ ਤੱਕ?
ਉਸਤਾਦ ਵੇਖੋ ਜੀ, ਥੋੜ੍ਹਾ ਜਿਹਾ ਨਾ ਇਸ ਗੱਲ ਤੋਂ ਮੈਂ ਸੋਰੀ ਚਾਹੁੰਦਾ ਵਾਂ ਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ। ਥੋੜ੍ਹਾ ਮੇਰੇ ਮੰਮੀ ਡੈਡੀ ਨਾ ਅਤੇ ਉਹ ਥੋੜ੍ਹੇ ਬਜ਼ੁਰਗ ਆ ਅਤੇ ਮੇਰੇ ਕੋਲ ਉਹਨਾਂ ਤੋਂ ਸੇਵਾ ਕਰਨ ਤੋਂ ਬਾਅਦ ਨਿਕਲਿਆ ਨਹੀਂ ਜਾਂਦਾ, ਟਾਈਮ ਨਹੀਂ ਇੰਨਾ ਅਤੇ ਮੇਰਾ। ਅਤੇ ਬਾਕੀ ਦਿਲ 'ਚ ਮੇਰਾ ਧਾਰ ਇਹੀ ਆ, ਉਹਨਾਂ ਦੇ ਗੀਤ ਮੈਂ ਸੁਣਦਾ ਜ਼ਿਆਦਾ, ਸਬਰ ਕੋਟੀ ਉਹਨਾਂ ਨੂੰ ਬਹੁਤ ਜ਼ਿਆਦਾ ਲਾਈਕ ਕਰਦਾ ਅਤੇ ਉਹਨਾਂ ਦੀ ਆਵਾਜ਼, ਉਹਨਾਂ ਦੇ ਗੀਤ ਸੁਣਨੇ, ਉਹਨਾਂ ਦਾ ਹੀ ਸਾਰਾ ਕੁਝ ਸੁਣਦਾ।
ਕਿਉਂਕਿ ਅੱਜ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਜੇ ਵੀ ਤੁਹਾਡੀ ਤੁਸੀਂ ਆਵਾਜ਼ ਵੀ ਤੁਹਾਡੀ ਬਹੁਤ ਵਧੀਆ ਹੈ ਨਾ, ਐਕਟਿੰਗ ਵੀ ਤੁਸੀਂ ਕਰ ਲੈਂਦੇ ਜੇ, ਤੇ ਜੇ ਕਿਸੇ ਦੇ ਆਪਾਂ ਕੋਈ ਮਤਲਬ ਕਿਸੇ ਚੀਜ਼ ਜਗ੍ਹਾ 'ਤੇ ਪਹੁੰਚਣਾ ਚਾਹੁੰਦੇ ਹਾਂ, ਕਿਸ ਤਰ੍ਹਾਂ ਆਪਾਂ ਤਰੱਕੀ ਕਰਨਾ ਚਾਹੁੰਦੇ ਹਾਂ, ਤਾਂ ਉਹਦੇ ਦਰਮਿਆਨ ਆਪਾਂ ਨੂੰ ਉਸਤਾਦ ਦੀ ਵੀ ਜ਼ਰੂਰਤ ਪੈਂਦੀ ਆ, ਤੇ ਉਹ ਕਿਉਂ ਨਹੀਂ ਧਾਰਿਆ, ਮੈਂ ਪੁੱਛਣਾ।
ਹਾਂਜੀ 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 ਹਾਂਜੀ।
ਮੈਂ ਤੁਹਾਨੂੰ ਦੱਸ ਚੁੱਕਾ ਕਿ ਥੋੜ੍ਹੀ ਮਜਬੂਰੀ ਦਾ ਕਰਕੇ ਆ।
ਨਹੀਂ, ਮਜਬੂਰੀ ਵੇਖੋ ਤੁਸੀਂ ਹੁਣ ਐਜ਼ ਕੀ ਹੁਣ ਕੀ ਇਸ ਟਾਈਮ ਕੰਮ ਕਰਦੇ?
ਉਸਤਾਦ ਇਸ ਟਾਈਮ ਮੈਂ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਵਾਂ।
ਇਲੈਕਟ੍ਰੀਸ਼ਨ ਦਾ ਕੰਮ ਕਰਦੇ ਜੇ, ਇਲੈਕਟ੍ਰੀਸ਼ਨ ਦੇ ਕੰਮ ਕਰਨ ਦੇ ਵਿੱਚ ਤੁਹਾਨੂੰ ਟਾਈਮ ਨਹੀਂ ਨਾ ਮਤਲਬ ਲੱਗਿਆ ਵੀ ਤੁਸੀਂ ਉਸਤਾਦ ਹੀ ਨਹੀਂ ਅਜੇ ਤੱਕ ਧਾਰਿਆ ਕੋਈ?
ਮੈਂ ਤੁਹਾਨੂੰ ਇਹੀ ਦੱਸਣ ਡਿਆ ਵਾਂ ਕਿ ਮੇਰੀ ਮਜਬੂਰੀ ਇਹੋ ਕਿ ਮੇਰੇ ਘਰੋਂ ਨਿਕਲਿਆ ਨਹੀਂ ਜਾਂਦਾ, ਕਿਉਂਕਿ ਘਰ ਦੀ ਮਜਬੂਰੀ, ਮੰਮੀ ਡੈਡੀ ਬਜ਼ੁਰਗ ਆ, ਕੋਈ ਕਰਨ ਜੋਗਾ ਘਰ 'ਚ ਕੰਮ ਨਹੀਂ ਹੈਗਾ ਅਤੇ ਮੈਨੂੰ ਹੀ ਸਾਰਾ ਕੁਝ ਕਰਨਾ ਪੈਂਦਾ। ਹਿਸਾਬ ਲਾ ਲਓ ਵੀ ਜੇ ਉਹ ਮੈਂ ਦਿਹਾੜੀ 'ਚ ਕਮਾ ਲਾਂ 100 200 ਅਤੇ ਫਿਰ ਉਹਦੇ ਨਾਲ ਹੀ ਰੋਟੀ ਖਰਚਾ ਚਲਾਉਣਾ ਪੈਂਦਾ।
ਮਤਲਬ ਘਰ ਦੇ ਹਾਲਾਤ ਤੁਹਾਡੇ ਕਾਫੀ ਹੈ ਨਾ, ਮਤਲਬ ਕਿ ਇਹੋ ਜਿਹੇ ਹਾਲਾਤ ਆ ਵੀ ਤੁਸੀਂ ਜਿਹੜਾ ਵਾ ਮਤਲਬ ਕਿ ਇਹਦੇ ਵਿੱਚ ਸਮਾਂ ਨਹੀਂ ਕੱਢ ਸਕੇ, ਹੈ ਨਾ?
ਹਾਂਜੀ, ਨਿਕਲ ਸਮਾਂ ਨਹੀਂ ਕੱਢ ਸਕਦਾ।
ਤੇ ਕੋਈ ਤੁਹਾਡਾ ਹੁਣ ਕੋਈ ਸੁਪਨਾ ਹੈਗਾ?
ਹਾਂਜੀ, ਸੁਪਨਾ ਹੈਗਾ ਜੀ। ਮੈਂ ਤਾਂ ਅਜੇ ਵੀ ਮਤਲਬ ਕਦੀ ਇਹੋ ਜਿਹੀ ਗੱਲ ਹਾਰ ਨਹੀਂ ਮੰਨੀ ਜੀ। ਮੈਂ ਅਜੇ ਤੱਕ ਵੀ ਇਹੋ ਲਿਖਦਾ ਰਹਿੰਦਾ ਵਾਂ, ਸ਼ੇਅਰ ਚਾਟ 'ਤੇ ਆਉਂਦਾ ਰਹਿੰਦੇ ਮੇਰੇ, ਵੇਖਦੇ ਰਹਿੰਦੇ ਲੋਕ ਅਤੇ ਮੇਰੇ ਸ਼ੇਅਰ ਚਾਟ 'ਤੇ ਜਿਹੜੀਆਂ ਚੀਜ਼ਾਂ ਮੈਂ ਲਿਖਦਾ ਵਾਂ ਉਹਨਾਂ ਨੂੰ ਹਜ਼ਾਰਾਂ ਨਾਲ ਲਾਈਕ ਹੁੰਦਾ ਵਾ। ਜੇ ਮੈਂ ਅਜੇ ਰਾਤੀ ਹੀ ਅੱਜ ਜਿਸ ਤਰ੍ਹਾਂ ਹੁਣ ਠੰਡ ਦਾ ਮੌਸਮ ਚੱਲਣ ਡਿਆ ਵਾ ਅਤੇ ਸ਼ਹੀਦੀ ਦਿਹਾੜੇ ਦਾ ਮੌਸਮ ਚੱਲਣ ਡਿਆ ਵਾ ਆਪਣੇ ਚਾਰ ਸਾਹਿਬਜ਼ਾਦਿਆਂ ਦਾ, ਅਤੇ ਉਹਨਾਂ ਦਾ ਵੀ ਮੈਂ ਇੱਕ ਵਾਰ ਕੱਲ੍ਹ ਪਹਿਲਾਂ ਵੀ ਲਿਖ ਕੇ ਕੱਲ੍ਹ ਪਰਸੋਂ ਵੀ ਪੋਸਟ ਪਾਤੀ ਹੈ ਅਤੇ ਰਾਤੀ ਵੀ ਮੈਂ ਉਹਨਾਂ ਦਾ ਬਹੁਤ ਸੋਹਣਾ ਲਿਖਿਆ ਜੀ।
ਕੀ?
ਮਾਂ ਗੁਜਰੀ ਦੇ ਪੋਤੇ। ਸਾਡੇ ਵਾਂਗੂ ਉਹਨਾਂ ਨੂੰ ਵੀ ਨੰਨੀ ਜਾਨ ਪਿਆਰੀ ਸੀ, ਧਰਮ ਦੀ ਖਾਤਰ ਕੌਮ ਦੀ ਰਾਖੀ ਜਿਨ੍ਹਾਂ ਜਿੰਦੜੀ ਵਾਰੀ ਸੀ। ਉਹ ਵੀ ਸੀ ਕਿਸੇ ਮਾਂ ਦੇ ਲਾਡਲੇ, ਪਿਓ ਦੇ ਪੁੱਤ ਪਿਆਰੇ ਸੀ, ਸਾਡੀ ਖਾਤਰ ਜਿਨ੍ਹਾਂ ਮਿੱਤਰੋ ਦਿਨ ਠੰਡੇ ਬੁਰਜ ਗੁਜ਼ਾਰੇ ਸੀ। ਭੁੱਲਿਓ ਨਾ ਕੁਰਬਾਨੀ ਉਹਨਾਂ ਦੀ, ਚਾਰ ਜਿਗਰ ਦੇ ਟੋਟੇ ਸੀ, ਸਿੱਖਾਂ ਦੀ ਜੋ ਕੌਮ ਬਣਾ ਗਏ, ਮਾਂ ਗੁਜਰੀ ਦੇ ਪੋਤੇ ਸੀ, ਮਾਂ ਗੁਜਰੀ ਦੇ ਪੋਤੇ ਸੀ।
ਬਹੁਤ ਵਧੀਆ ਤੁਸੀਂ ਜਿਹੜੇ ਸ਼ਬਦ ਪਾਏ ਅੱਜ, ਕਿਉਂਕਿ ਸਾਹਿਬਜ਼ਾਦਿਆਂ ਦੇ ਜਿਹੜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਉਹਦੇ ਸੰਬੰਧ ਵਿੱਚ ਇਹਨਾਂ ਨੇ ਜਿਹੜੇ ਬੋਲ ਬੋਲੇ ਆ। ਤੇ ਮੈਂ ਚਾਹੁੰਦਾ ਵੀ ਹੁਣ ਤੁਸੀਂ ਦੱਸੋ ਸਾਨੂੰ, ਲਾਸਟ ਇੱਕੋ ਕੁਐਸਚਨ ਦੱਸੋ ਵੀ ਤੁਸੀਂ ਮਤਲਬ ਕਿ ਹੁਣ ਤੁਹਾਨੂੰ ਆਪਣਾ ਸੁਪਨਾ ਤੁਸੀਂ ਦੱਸਤਾ ਵੀ ਆਹ ਮੇਰਾ ਸੁਪਨਾ ਵਾ, ਔਰ ਹੁਣ ਕੀ ਜਿਹੜੀ ਸਾਡੇ ਚੈਨਲ ਦੇ ਮਾਧਿਅਮ ਨਾਲ ਲੋਕ ਤੁਹਾਨੂੰ ਵੇਖ ਰਹੇ ਆ, ਉਹਨਾਂ ਨੂੰ ਕੀ ਮੰਗ ਕਰਦੇ ਜੇ, ਕੀ ਕਹਿਣਾ ਚਾਹੁੰਦੇ ਵੀ ਤੁਹਾਨੂੰ ਜਿਹੜੇ ਆ ਕਿ ਕੋਈ ਗਾਇਕੀ ਦੇ ਲੈਂਗੁਏਜ ਵਿੱਚ ਕੋਈ ਤੁਹਾਨੂੰ ਚੁਣਨਾ ਚਾਹਵੇ ਕੋਈ ਤੇ ਤੁਸੀਂ ਜਾਓਗੇ ਉੱਥੇ? ਇਹ ਸਾਰਾ ਕੁਝ ਦੱਸੋ ਆਪਣੇ ਬਾਰੇ।
ਹਾਂਜੀ, ਕੋਈ ਗੱਲ ਨਹੀਂ, ਜੇ ਕੋਈ ਚੁਣੂਗਾ ਤਾਂ ਜਾਵਾਂਗੇ। ਠੀਕ ਹੈ। ਮੈਂ ਨਾ ਆਪਾਂ ਇੱਕ Song ਵੀ ਕੱਢਿਆ ਸੀ, ਮੇਰੇ ਨਾਲ ਮੁੰਡਾ ਸੀ, ਦੋ ਜਣਿਆਂ ਨੇ ਗਾਇਆ ਸੀ, ਕੁਲਦੀਪ ਧਰਮਾ ਅਤੇ ਰੂਹਾਂ ਦੇ ਮੇਲ, ਉਹ ਮੇਰਾ ਆਪਣਾ ਲਿਖਿਆ ਗੀਤ ਸੀ ਅਤੇ ਉਹਦੇ ਵਿੱਚ ਸਾਡੀ ਆਪਣੀ ਸਟੋਰੀ ਸੀ ਅਤੇ ਅਸੀਂ ਬਹੁਤ ਵਧੀਆ ਗੀਤ ਮਤਲਬ ਸ਼ੂਟ ਕੀਤਾ। ਜਿਨ੍ਹਾਂ ਲੋਕਾਂ ਨੇ, ਸਿਆਣਿਆਂ ਲੋਕਾਂ ਨੇ, ਸਹੀ ਲੋਕਾਂ ਨੇ ਵੇਖਿਆ, ਉਹਨਾਂ ਕਿਹਾ ਵੀ ਬਹੁਤ ਵਧੀਆ ਵਾ, ਵੀ ਜੋ ਅੱਜ ਕੱਲ੍ਹ ਚੱਲਦਾ ਵਾ ਉਹ ਨਹੀਂ ਵਿਖਾਇਆ, ਜੋ ਕਿ ਅਸੀਂ ਆਰਾਮ ਨਾਲ TV 'ਤੇ ਜਿਸ ਤਰ੍ਹਾਂ ਮਰਜ਼ੀ ਵੇਖ ਸਕਦੇ, ਪਰ ਘਰ ਪਰਿਵਾਰ 'ਚ ਬਹਿ ਕੇ ਉਸ ਤਰ੍ਹਾਂ ਦੀ ਵੀਡੀਓ ਅਸੀਂ ਬਣਾਈ ਸੀ। ਅਤੇ ਹੁਣ ਵੀ ਇਹੋ ਸੁਪਨਾ ਅਤੇ ਕੋਈ ਨਹੀਂ, ਜੋ ਆਵੇ ਅਤੇ ਕੋਈ ਗੱਲ ਨਹੀਂ, ਅਸੀਂ ਉਹਨਾਂ ਨਾਲ ਜਾਣ ਲਈ ਤਿਆਰ ਹਾਂ, ਕੰਮ ਕਰਨ ਲਈ ਤਿਆਰ ਹਾਂ।
ਬਿਲਕੁਲ, ਇਹ ਸਨ ਨੌਜਵਾਨ ਧਾੜਾਂ ਦੇ ਔਰ ਮਿਹਨਤ ਮਜ਼ਦੂਰੀ ਕੰਮ ਕਰਦੇ, ਇਲੈਕਟ੍ਰੀਸ਼ਨ ਦਾ ਕੰਮ ਕਰਦੇ ਆ, ਔਰ ਇਹਨਾਂ ਨੇ ਇਹ ਬੜੇ ਵਧੀਆ ਇਹਨਾਂ ਦੇ ਵਿੱਚ ਹੁਨਰ ਹੈਗਾ ਵਾ, ਗਾਇਕੀ ਦਾ ਵੀ ਹੁਨਰ ਆ ਔਰ ਐਕਟਿੰਗ ਦਾ ਵੀ ਹੁਨਰ ਆ ਔਰ ਲਿਖਣ ਦਾ ਵੀ ਹੁਨਰ ਹੈਗਾ। ਔਰ ਅਸੀਂ ਲਿਵਿੰਗ ਇੰਡੀਆ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਨੂੰ ਆਪਣੇ ਅਪੀਲ ਕਰਦੇ ਹਾਂ ਵੀ ਇਹ ਜਿਹੜੀ ਇਹਨਾਂ ਦੀ ਸਟੋਰੀ ਹੈ ਕਿ ਵੱਧ ਤੋਂ ਵੱਧ ਸ਼ੇਅਰ ਕਰੋ, ਜਿਸ ਨਾਲ ਇਹ ਗਰੀਬ ਪਰਿਵਾਰ ਜਿਹੜਾ ਵਾ ਇੱਕ ਚੰਗੀ ਜਗ੍ਹਾ ਤੇ ਕੋਈ ਪਹੁੰਚ ਸਕੇ। ਕੋਈ ਜੋ ਇਹਦੀ ਆਵਾਜ਼ ਜਿਹਨੂੰ ਚੰਗੀ ਲੱਗਦੀ ਹੋਵੇ, ਕੋਈ ਐਕਟਿੰਗ ਚੰਗੀ ਲੱਗਦੀ ਹੋਵੇ, ਉਹ ਇਹਨਾਂ ਨਾਲ ਸੰਪਰਕ ਕਰ ਸਕਦਾ ਵਾ ਔਰ ਇਹ ਆਪਣੀ ਜ਼ਿੰਦਗੀ ਵਿੱਚ ਆਪਣਾ ਨਾਮ ਜਿਹੜਾ ਰੋਸ਼ਨ ਕਰ ਸਕਦਾ, ਕਿਉਂਕਿ ਗਰੀਬੀ ਦੇ ਕਰਕੇ ਹੀ ਨਹੀਂ ਇਹ ਇੱਥੋਂ ਤੱਕ ਪਹੁੰਚ ਨਹੀਂ ਕਰ ਸਕਿਆ ਕਿਸੇ ਕਲਾਕਾਰ ਤੱਕ, ਔਰ ਇਹਦੇ ਆਵਾਜ਼ ਵਿੱਚ ਬਿਲਕੁਲ ਦਮ ਹੈਗਾ ਵਾ। ਜੰਡਿਆਲਾ ਗੁਰੂ ਤੋਂ ਅਸ਼ਵਨੀ ਸ਼ਰਮਾ ਦੀ report, living India channel Punjab.